Hello and welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel Meritorious Students Only ਦੇ ਉੱਪਰ। ਸੋ ਰਜੇ, ਤੁਹਾਡੀ ਕਾਉਂਸਲਿੰਗ ਰਿਗਾਰਡਿੰਗ ਜਿਹੜੇ ਵੀ ਅਪਡੇਟਸ ਵਗੈਰਾ ਨੇ, ਜਦੋਂ ਆਫੀਸ਼ੀਅਲੀ ਆਉਣਗੀਆਂ, ਉਹ ਤੁਹਾਨੂੰ ਉਦੋਂ ਦੇ ਦਿੱਤੀਆਂ ਜਾਣਗੀਆਂ। ਉਸ ਤੋਂ ਇਲਾਵਾ ਬਾਰ-ਬਾਰ ਇੱਕੋ ਹੀ ਟੌਪਿਕ ਨੂੰ ਬਾਰ-ਬਾਰ ਆਪਣੇ ਓਪੀਨੀਅਨਸ ਦੇ ਕੇ ਬਣਾਉਣਾ ਮੈਨੂੰ ਕੁਝ ਉਹਦੇ 'ਚ ਕੁਝ ਬੈਨੀਫੀਸ਼ੀਅਲ ਨਹੀਂ ਲੱਗਦਾ, ਉਹ ਮੈਨੂੰ ਵੇਸਟੇਜ ਆਫ ਟਾਈਮ ਲੱਗਦਾ। ਤੁਹਾਨੂੰ ਇੱਕ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ, ਤੁਹਾਡੀ ਕੱਟ ਆਫ ਬਾਰੇ ਤੁਹਾਨੂੰ ਅਪਰੋਕਸੀਮੇਸ਼ਨ ਦੱਸ ਦਿੱਤੀ ਗਈ ਹੈ, ਠੀਕ ਹੈ। ਉਹ ਆਫੀਸ਼ੀਅਲ ਲਿਸਟ ਨਹੀਂ ਹੈਗੀ ਸੀ, ਇਹ ਵੀ ਤੁਹਾਨੂੰ ਸਟਾਰਟਿੰਗ 'ਚ ਦੱਸ ਦਿੱਤਾ ਗਿਆ ਸੀਗਾ, ਠੀਕ ਹੈ, ਕਿਉਂਕਿ ਬਹੁਤ ਸਾਰੇ ਪੇਰੈਂਟਸ ਦੇ ਜਿਹੜੇ ਹੈਗੇ ਨੇ ਮੈਸੇਜ ਆਏ ਕਿ ਮੈਮ, ਸਾਨੂੰ ਤਾਂ ਤੁਹਾਡੀ ਵੀਡੀਓ ਦੇਖ ਕੇ ਪਤਾ ਲੱਗਿਆ ਕਿ ਇਹ ਆਫੀਸ਼ੀਅਲ ਲਿਸਟ ਨਹੀਂ ਹੈਗੀ, ਕਿਉਂਕਿ ਉਹੀ ਹੈ ਕਿ ਸਾਰਿਆਂ ਨੂੰ ਕੋਈ ਨਾ ਕੋਈ ਇਨਫੋਰਮੇਸ਼ਨ ਮਿਲਦੀ ਹੈ। ਹਰੇਕ ਅਧੂਰਾ ਗਿਆਨ ਮਤਲਬ ਉਹੀ ਹੈ ਕਿ ਖਤਰਨਾਕ ਹੁੰਦਾ ਹੈ ਨਾ। ਕਿਸੇ ਨੇ ਮੈਂਸ਼ਨ ਨਹੀਂ ਕੀਤਾ ਹੋਣਾ ਜਾਂ ਵਿੱਚ ਵਿਚਾਲੇ ਕੀਤਾ ਹੋਣਾ, ਤੁਸੀਂ ਨਹੀਂ ਸੁਣਿਆ ਹੋਣਾ, because ਤੁਹਾਡੀ ਵੀ ਆਦਤ ਹੈ ਕਿ ਤੁਸੀਂ ਥੋੜੇ ਕਾਹਲੇ ਰਹਿੰਦੇ ਹੋ ਕਿ ਸਾਨੂੰ ਜਲਦੀ ਤੋਂ ਜਲਦੀ ਇਨਫੋਰਮੇਸ਼ਨ ਪਤਾ ਚੱਲੇ, ਠੀਕ ਹੈ ਜੀ। ਸੋ ਜਿਹੜੀ ਪਹਿਲਾਂ ਲਿਸਟ ਆਈ ਸੀ, ਉਹ ਆਫੀਸ਼ੀਅਲ ਲਿਸਟ ਨਹੀਂ ਹੈ। ਹੁਣ ਆਪਾਂ ਓਨਾ ਟਾਈਮ ਕੋਈ ਗੱਲਬਾਤ ਨਹੀਂ ਕਰਾਂਗੇ ਜਿੰਨਾ ਟਾਈਮ ਆਫੀਸ਼ੀਅਲੀ ਕੋਈ ਗੱਲਬਾਤ ਨਹੀਂ ਦੱਸੀ ਜਾਂਦੀ, ਠੀਕ ਹੈ। ਜਦੋਂ ਹੀ ਕੋਈ ਆਫੀਸ਼ੀਅਲ ਲੈਟਰ ਆਏਗਾ, ਤੁਹਾਨੂੰ ਉਹਦੇ ਬੇਸ ਦੇ ਉੱਪਰ ਇਨਫੋਰਮ ਕਰ ਦਿੱਤਾ ਜਾਏਗਾ। ਫਿਰ ਮੈਮ, ਅੱਜ ਦੀ ਇਹ ਵੀਡੀਓ ਕਿਸ ਰਿਗਾਰਡਿੰਗ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਜਿਹੜੇ ਸਭ ਤੋਂ ਜ਼ਿਆਦਾ ਪੁੱਛੇ ਜਾਣ ਵਾਲੇ ਡਾਊਟਸ ਨੇ, ਕਮੈਂਟ ਸੈਕਸ਼ਨ ਦੇ ਥਰੂ ਮੈਂ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੀ। ਸਭ ਤੋਂ ਪਹਿਲਾਂ ਬੱਚੇ ਨੇ ਪੁੱਛਿਆ, ਨਵਦੀਪ ਸਿੰਘ ਨੇ, ਕਹਿੰਦੇ ਕਿ ਮੈਮ, ਸਾਡੇ ਕੋਲੇ ਜਿਹੜੀ ਹਰਗੋਬਿੰਦ ਖੁਰਾਨਾ ਸਕਾਲਰਸ਼ਿਪ ਸਕੀਮ ਹੈ, ਉਹ ਸਾਨੂੰ ਮਿਲੇਗੀ ਜਾਂ ਨਹੀਂ ਮਿਲੇਗੀ? ਬੱਚਾ ਕਹਿ ਰਿਹਾ ਕਿ ਮੈਮ, ਸਾਡੇ ਟੀਚਰਸ ਕਹਿੰਦੇ ਆ ਕਿ ਮਿਲੇਗੀ। ਦੇਖੋ ਰਜੇ, ਜਿਹੜੀ ਹਰਗੋਬਿੰਦ ਖੁਰਾਨਾ ਸਕਾਲਰਸ਼ਿਪ ਸਕੀਮ ਹੈ ਰਜੇ, ਉਹ ਉਹਨਾਂ ਬੱਚਿਆਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਟੈਂਥ ਦੇ ਵਿੱਚ ਅੱਛੇ ਮਾਰਕਸ ਆਏ ਹੁੰਦੇ, ਆਪਾਂ ਕਹਿ ਲਈਏ ਅੱਸੀ ਪਰਸੈਂਟ ਜਾਂ ਅੱਸੀ ਪਰਸੈਂਟ ਤੋਂ ਜ਼ਿਆਦਾ ਮਾਰਕਸ ਉਹਨਾਂ ਦੇ ਆਏ ਹੁੰਦੇ ਨੇ, ਠੀਕ ਹੈ ਜੀ। ਹੁਣ ਰਜੇ, ਟੈਂਥ ਤੋਂ ਬਾਅਦ ਤੁਹਾਡੇ ਕੋਲ ਦੋ ਉਹ ਨੇ, ਜਾਂ ਤਾਂ ਤੁਸੀਂ ਸਕਾਲਰਸ਼ਿਪ ਲੈ ਲਓ, ਠੀਕ ਹੈ ਜੀ, ਜਾਂ ਫਿਰ ਹੁਣ ਤੁਸੀਂ ਮੈਰੀਟੋਰੀਅਸ ਦੇ ਵਿੱਚ ਚਲ ਜਾਓ, ਕਿਉਂਕਿ ਮੈਰੀਟੋਰੀਅਸ ਸਕੂਲ ਇਦਾਂ ਦਾ ਸਕੂਲ ਹੈ ਜਿੱਥੇ ਤੁਹਾਡਾ ਸਾਰਾ ਖਰਚਾ ਪਾਣੀ ਬਿਲਕੁਲ ਫ੍ਰੀ ਹੈ, ਤੁਹਾਡੀ ਕੋਈ ਫੀਸ ਨਹੀਂ ਹੈ, ਤੁਹਾਡੇ ਰਹਿਣ ਦਾ, ਤੁਹਾਡੇ ਖਾਣ ਪੀਣ ਦਾ ਸਾਰਾ ਖਰਚਾ ਸਰਕਾਰ ਵੱਲੋਂ ਚੱਕ ਰਹੀ ਹੈ। ਤਾਂ ਸਰਕਾਰ ਕਦੇ ਇੱਕ ਚੀਜ਼ ਦੇ ਬੇਸ ਦੇ ਉੱਪਰ ਦੋ ਬੈਨੀਫਿਟਸ ਨਹੀਂ ਦਿੰਦੀ। ਸਾਡੇ ਵਕਤ ਵੀ ਇਹੀ ਹੁੰਦਾ ਸੀ, ਸਾਡੇ ਅਬਵ ਅੱਸੀ ਪਰਸੈਂਟ ਸੀ, ਇਵਨ ਸਾਡੇ ਵਕਤ ਤਾਂ ਅੱਸੀ ਪਰਸੈਂਟ ਜ਼ਰੂਰੀ ਚਾਹੀਦੇ ਹੁੰਦੇ ਸੀ। ਉਦੋਂ ਵੀ ਇਹੀ ਹੁੰਦਾ ਸੀ ਕਿ ਜਾਂ ਤਾਂ ਭਾਈ ਤੁਸੀਂ ਸਕਾਲਰਸ਼ਿਪ ਸਕੀਮ ਲੈ ਲਓ, ਠੀਕ ਹੈ, ਸਕਾਲਰਸ਼ਿਪ ਲਗਾ ਲਓ, ਜਾਂ ਤੁਸੀਂ ਮੈਰੀਟੋਰੀਅਸ ਚਲ ਜਾਓ। ਸੋ ਦੋਨਾਂ ਚੋਂ ਇੱਕੋ ਹੀ ਕੰਮ ਹੋ ਸਕਦਾ ਹੈ। ਬਾਕੀ ਜਿਹੜੀ ਹੈ ਨਾ ਜਿਵੇਂ ਡਾਕਟਰ ਬੀ ਆਰ ਅੰਬੇਡਕਰ ਵਾਲੀ ਜਿਹੜੀ ਸਕੀਮ ਮਿਲਦੀ ਹੈ, ਉਹ ਮਿਲਦੀ ਹੈ ਅੱਗੇ ਜਾ ਕੇ, ਬਟ ਜੋ ਤੁਹਾਡੀ ਮੈਰਿਟ ਬੇਸ ਤੇ ਤੁਹਾਨੂੰ ਇੱਕ ਸਕੀਮ ਲੱਗਦੀ ਹੈ, ਸਕਾਲਰਸ਼ਿਪ ਸਕੀਮ, ਉਹ ਅੱਗੇ ਜਾ ਕੇ ਜਿਨ੍ਹਾਂ ਨੇ ਮੈਰੀਟੋਰੀਅਸ 'ਚ ਜਾਣਾ ਉਹਨਾਂ ਨੂੰ ਨਹੀਂ ਮਿਲਦੀ, ਠੀਕ ਹੈ ਜੀ। ਚਲੋ ਨੈਕਸਟ ਅੱਗੇ ਦੇਖਦੇ ਹਾਂ ਕੀ ਪੁੱਛਿਆ ਗਿਆ। ਜਿਹੜੇ ਡਾਊਟਸ ਇਦਾਂ ਹੋਇਆ ਕਿ ਹਾਂ ਆਨਸਰ ਕਰਨ ਯੋਗ ਨੇ, ਆਪਾਂ ਉਹੀ ਜਿਹੜੇ ਹੈਗੇ ਨੇ ਹਿੱਟ ਕਰਾਂਗੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਬੱਚੇ ਦਾ ਡਾਊਟ ਹੈ, ਕਹਿੰਦੇ ਕਿ ਮੈਮ, ਮੇਰੀ ਮਦਰ ਦਾ ਨੇਮ ਟੈਂਥ ਡੀਐਮਸੀ ਚ ਪੰਜਾਬੀ ਵਿੱਚ ਸਹੀ ਹੈ ਤੇ ਇੰਗਲਿਸ਼ ਵਿੱਚ ਇੱਕ ਲੈਟਰ ਗਲਤ ਹੈ। ਸਭ ਤੋਂ ਪਹਿਲਾਂ ਜਿੰਨੇ ਵੀ ਬੱਚਿਆਂ ਦੇ ਆਪਦੇ ਡਾਕੂਮੈਂਟਸ ਜਾਂ ਉਹਨਾਂ ਦੇ ਪੇਰੈਂਟਸ ਦੇ ਡਾਕੂਮੈਂਟ ਦੇ ਵਿੱਚ ਕੋਈ ਵੀ ਇਦਾਂ ਦੀ ਪ੍ਰੋਬਲਮ ਹੈ, ਇਹਨੂੰ ਸਹੀ ਕਰਾ ਲਓ, ਕਿਉਂਕਿ ਸਾਨੂੰ ਇਹ ਛੋਟੀ ਜਿਹੀ ਪ੍ਰੋਬਲਮ ਲੱਗਦੀ ਹੈ, ਪਰ ਇਹ ਛੋਟੀ ਜਿਹੀ ਪ੍ਰੋਬਲਮ ਨਹੀਂ ਹੈਗੀ, ਅੱਗੇ ਜਾ ਕੇ ਇੰਨੀਆਂ ਪ੍ਰੋਬਲਮਸ ਆਉਂਦੀਆਂ ਨੇ ਬਹੁਤ ਜ਼ਿਆਦਾ, ਠੀਕ ਹੈ ਜੀ।
ਇਹਦੇ ਬੇਸ ਤੇ ਜੌਬਸ ਨਹੀਂ ਮਿਲਦੀਆਂ ਜਿਨ੍ਹਾਂ ਦੀਆਂ ਸਰਕਾਰੀ ਨੌਕਰੀਆਂ ਲੱਗ ਜਾਂਦੀਆਂ ਨੇ। ਅਗਰ ਆ ਛੋਟੀ ਜਿਹੀ ਗਲਤੀ ਹੋਵੇ ਕਿ ਮੰਨ ਲਓ ਤੁਸੀਂ ਪੰਜਾਬੀ ਦੇ ਵਿੱਚ ਕਿਸੇ ਦੀ, ਮੰਨ ਲਓ ਤੁਹਾਡਾ ਨੇਮ ਹੀ ਮੰਨ ਲਓ ਪਰਮਜੀਤ ਹੈ, ਤੁਸੀਂ ਇੱਕ ਥਾਂ ਤੇ ਪੀ ਏ ਆਰ ਏ ਐਮ ਪਾਤਾ, ਇੱਕ ਥਾਂ ਤੇ ਪੀ ਏ ਆਰ ਐਮ ਪਾਤਾ। ਹੁਣ ਤੁਸੀਂ ਤਾਂ ਕਹੋਗੇ ਜੀ ਅਸੀਂ ਇੱਕੋ ਹੀ ਆ, ਪਰ ਡਾਕੂਮੈਂਟ ਤਾਂ ਅਲੱਗ-ਅਲੱਗ ਦੱਸ ਰਹੇ ਨੇ ਨਾ, ਸੋ ਇਹਨੂੰ ਕਰੈਕਟ ਕਰਾ ਲਓ। ਹੁਣ ਮੰਨ ਲਓ ਤੁਹਾਨੂੰ ਕਰੈਕਸ਼ਨ ਦੇ ਵਿੱਚ ਟਾਈਮ ਲੱਗ ਗਿਆ, ਮੰਨ ਲਓ ਤੁਹਾਡੀ ਕਾਉਂਸਲਿੰਗ ਆ ਗਈ ਪਹਿਲਾਂ ਤੇ ਤੁਹਾਡੀ ਕਰੈਕਸ਼ਨ 'ਚ ਟਾਈਮ ਲੱਗ ਗਿਆ, ਤਾਂ ਬੇਟਾ ਤੁਹਾਡੀ ਕਾਉਂਸਲਿੰਗ ਕੈਂਸਲ ਨਹੀਂ ਹੁੰਦੀ, ਤੁਹਾਨੂੰ ਸਮਾਂ ਦਿੱਤਾ ਜਾਂਦਾ। ਜਦੋਂ ਤੁਹਾਡੇ ਕੋਲ ਕੁਝ ਡਾਕੂਮੈਂਟਸ ਹੁੰਦੇ ਨਾ ਜਿਨ੍ਹਾਂ ਨੂੰ ਬਣਨ ਨੂੰ ਜਿਹੜਾ ਹੈਗਾ ਥੋੜਾ ਜਿਹਾ ਸਮਾਂ ਲੱਗਦਾ, ਉਹ ਤੁਸੀਂ ਕਹਿ ਸਕਦੇ ਹੋ ਕਿ ਸਰ ਸਾਡਾ ਉਹ ਡਾਕੂਮੈਂਟ ਬਣਾਉਣਾ ਦਿੱਤਾ ਹੋਇਆ, ਤੁਹਾਨੂੰ ਥੋੜਾ ਸਮਾਂ ਦੇ ਦੇਣਗੇ, ਤੁਹਾਨੂੰ ਕਹਿ ਦੇਣਗੇ ਚਲੋ ਕੋਈ ਗੱਲ ਨਹੀਂ, ਤੁਹਾਡੇ ਮੇਨ ਡਾਕੂਮੈਂਟਸ ਹੈਗੇ ਨੇ ਨਾ, ਜਿਵੇਂ ਟੈਂਥ ਦਾ ਡਾਕੂਮੈਂਟ ਹੋ ਗਿਆ ਉਹ ਮੇਨ ਡਾਕੂਮੈਂਟ ਹੈ, ਠੀਕ ਹੈ, ਜਾਂ ਤੁਹਾਡਾ ਜਿਹੜਾ ਹੈਗਾ ਰਿਜ਼ਲਟ ਵਾਲਾ ਉਹ ਹੋ ਗਿਆ ਉਹ ਮੇਨ ਡਾਕੂਮੈਂਟ ਹੈ। ਅਗਰ ਤੁਹਾਡੇ ਕੋਲ ਮੇਨ ਡਾਕੂਮੈਂਟ ਹੁੰਦੇ ਨੇ ਪਰ ਜਿਹੜੇ ਆਹ ਥੋੜੇ ਜਿਹੇ ਡਾਕੂਮੈਂਟ ਆ, ਜਿਵੇਂ ਮੰਨ ਲਓ ਕਿਸੇ ਨੂੰ ਰੈਜ਼ੀਡੈਂਸ ਦਾ ਜ਼ਰੂਰਤ ਪੈ ਗਈ ਜਾਂ ਕੁਛ ਇਦਾਂ ਦਾ ਜਿਹਨੇ ਕਰੈਕਸ਼ਨ ਕਰਾਉਣੀ ਦਿੱਤੀ ਹੋਈ ਹੈ, ਤਾਂ ਬੇਟਾ ਉਹਨੂੰ ਸਮਾਂ ਦਿੱਤਾ ਜਾਂਦਾ ਹੈ। ਤੁਸੀਂ ਉੱਥੇ ਜਾ ਕੇ ਜਦੋਂ ਤੁਹਾਡੀ ਐਡਮਿਸ਼ਨ ਹੋ ਜਾਂਦੀ ਹੈ, ਉਦੋਂ ਬਾਅਦ ਪੜ੍ਹਾਈ ਤੁਹਾਡੀ ਚੱਲ ਪੂਗੀ, ਤੁਹਾਨੂੰ ਕਹਿ ਦੇਣਗੇ ਕਿ ਬੇਟਾ ਜਦੋਂ ਤੁਸੀਂ ਛੁੱਟੀ ਕੱਟ ਕੇ ਵਾਪਿਸ ਆਏ ਤਾਂ ਤੁਸੀਂ ਉਦੋਂ ਇਹ ਡਾਕੂਮੈਂਟ ਨਾਲ ਲੈ ਕੇ ਆਇਓ। ਸੋ ਕਿਸੇ ਵੀ ਬੱਚੇ ਦਾ ਅਗਰ ਕੋਈ ਵੀ ਡਾਕੂਮੈਂਟ ਰਹਿ ਜਾਊਗਾ ਮਾੜਾ ਮੋਟਾ, ਉਹ ਟੈਨਸ਼ਨ ਨਾ ਲੈਣ, ਉਹਨਾਂ ਦੀ ਕਾਉਂਸਲਿੰਗ ਕੈਂਸਲ ਨਹੀਂ ਹੁੰਦੀ, ਉਹਨਾਂ ਦੀ ਸੀਟ ਕੈਂਸਲ ਨਹੀਂ ਹੁੰਦੀ। ਕਲੀਅਰ ਹੈ? Very good. ਅੱਗੇ ਮੈਮ ਮੈਡੀਕਲ ਸਟਰੀਮ ਬੈਟਰ ਹੈ ਜਾਂ ਨਾਨ ਮੈਡੀਕਲ? ਬੇਟਾ ਸਟਰੀਮ ਹਰੇਕ ਹੀ ਬੈਟਰ ਹੈ, ਚਾਹੇ ਮੈਡੀਕਲ ਦੀ ਗੱਲ ਕਰੋ, ਨਾਨ ਮੈਡੀਕਲ ਦੀ ਗੱਲ ਕਰੋ, ਆਰਟ ਦੀ ਗੱਲ ਕਰੋ। ਤੁਸੀਂ ਦੇਖੋ ਤੁਸੀਂ ਬਣਨਾ ਕੀ ਚਾਹੁੰਦੇ ਹੋ, ਤੁਸੀਂ ਦੇਖੋ ਤੁਹਾਨੂੰ ਕਿਹੜੇ ਸਬਜੈਕਟ ਵਧੀਆ ਲੱਗਦੇ ਨੇ, ਕਿੰਨਾ 'ਚ ਤੁਸੀਂ ਜ਼ਿਆਦਾ ਇੰਜੋਏ ਕਰ ਪਾ ਰਹੇ ਹੋ, ਕਿਹੜੇ ਤੁਹਾਨੂੰ ਜ਼ਿਆਦਾ ਸਮਝ ਲੱਗ ਰਹੇ ਨੇ, ਜਾਂ ਅਗਰ ਤੁਹਾਡਾ ਲਾਈਫ 'ਚ ਕੋਈ ਏਮ ਹੈ ਤਾਂ ਤੁਹਾਡਾ ਏਮ ਕਿਹੜੀ ਸਟਰੀਮ ਤੁਹਾਨੂੰ ਲੈ ਕੇ ਜਾਏਗੀ ਤੁਹਾਡੇ ਏਮ ਦੇ ਵੱਲ, ਠੀਕ ਹੈ ਜੀ। ਸੋ ਬੈਟਰ ਤਾਂ ਹਰ ਚੀਜ਼ ਹੁੰਦੀ ਹੈ, ਆਪਾਂ ਦੇਖਣਾ ਹੁੰਦਾ ਕਿ ਸਾਡੇ ਲਈ ਬੈਸਟ ਕੀ ਹੈ। ਚਲੋ ਅੱਗੇ, ਮੈਮ ਮੇਰੇ ਤਿਰਾਨਵੇਂ ਨੰਬਰ ਆਏ ਸੀ ਐਂਡ ਮੇਰਾ ਨੇਮ ਸ਼ੋ ਨਹੀਂ ਹੁੰਦਾ ਪਿਆ, ਪਲੀਜ਼ ਮੈਨੂੰ ਰਿਪਲਾਈ ਜ਼ਰੂਰ ਕਰੋ। ਦੇਖੋ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਬਸ ਇਹ ਦੌੜ 'ਚ ਪਏ ਹੋਏ ਨੇ ਕਿ ਸਾਨੂੰ ਫਟਾਫਟ ਇਨਫੋਰਮੇਸ਼ਨ ਮਿਲ ਜੇ ਜੀ, ਅਸੀਂ ਕੁਛ ਨਹੀਂ ਤੁਹਾਡੀ ਵੀਡੀਓ ਸੁਣਨੀ, ਸਾਨੂੰ ਕੋਈ ਲੈਣਾ ਦੇਣਾ ਹੀ ਨਹੀਂ ਤੁਹਾਡੀ ਵੀਡੀਓ ਨਾਲ, ਅਸੀਂ ਤਾਂ ਬਸ ਲਿਸਟ ਦੇਖਣੀ ਹੈ। ਬੇਟਾ ਸਟਾਰਟਿੰਗ 'ਚ ਹੀ ਅੱਧੇ ਤਾਂ ਹੁੰਦੇ ਨਾ ਮਤਲਬ ਕਿ ਜਮੀ ਵਿਚਾਲੇ 'ਚ ਜਾ ਕੇ ਦੱਸਦੇ ਨੇ ਜਾਂ ਜਮੀ ਐਂਡ 'ਚ ਜਾ ਕੇ ਦੱਸਦੇ ਨੇ ਜਾਂ ਪਹਿਲਾਂ ਟਾਈਮ ਪਾਸ ਕਰਕੇ ਵੀ ਫਲਾਨਾ ਸਬਸਕ੍ਰਾਈਬ ਕਰ ਲਓ, ਢਿਮਕਾ ਕਰ ਲਓ, ਇੱਦਾਂ ਦਾ ਕੋਈ ਸੀਨ ਤੁਹਾਡੇ ਨਾਲ ਨਹੀਂ ਹੈ। ਤੁਹਾਨੂੰ ਪੂਰੀ ਸਾਫ਼ ਤੇ ਸਪਸ਼ਟ ਟੈਂਟੇਟਿਵ ਮੈਰਿਟ ਲਿਸਟ ਪਹਿਲੀ ਗੱਲ ਉੱਪਰ ਹੀ ਲਿਖਿਆ ਹੋਇਆ ਜਿਹੜਾ ਇਹਦਾ ਆਪਣਾ ਬਣਿਆ ਹੋਇਆ ਥੰਬਨੇਲ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਸਟਾਰਟਿੰਗ ਦੇ ਇੱਕ ਮਿੰਟ 'ਚ ਹੀ ਮੈंने ਬੋਲਤਾ ਸੀ ਕਿ ਤੁਹਾਡੀ ਟੈਂਟੇਟਿਵ ਮੈਰਿਟ ਲਿਸਟ ਹੈ। ਉਹਦੇ 'ਚ ਵੀ ਬਹੁਤ ਬੱਚਿਆਂ ਨੇ ਉਹ ਕੀਤਾ ਕਿ ਮੈਮ ਫਲਾਣੇ ਨੇ ਬਣਾਈ ਹੈ, ਢਿਮਕੇ ਨੇ ਬਣਾਈ ਹੈ, ਉਹ ਆਪਾਂ ਓਵਰਆਲ ਕ੍ਰੈਡਿਟ ਦੇਦਾ ਸੀ ਵੀ ਜਿਹਨੇ ਵੀ ਬਣਾਈ ਹੈ ਉਹਦਾ ਬਹੁਤ ਬਹੁਤ ਸ਼ੁਕਰੀਆ, ਪਰ ਬੇਟਾ ਉਹ ਬੱਚਿਆਂ ਦੇ ਦੁਆਰਾ ਬਣਾਈ ਗਈ ਹੈ। ਹੁਣ ਆਪਣੇ ਬੱਚਿਆਂ ਨੂੰ ਇੰਨੀ ਥੋੜ੍ਹੀ ਉਹ ਹੈ ਕਿ ਬੱਚਾ ਹਰੇਕ ਉਹਦੇ 'ਚ ਗਲਤੀ ਹੋ ਸਕਦੀ ਹੈ ਨਾ। ਸੋ ਅਗਰ ਤੁਹਾਡਾ ਨੇਮ ਨਹੀਂ ਹੈ ਤਾਂ ਉਹ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈ, ਡਿਪਾਰਟਮੈਂਟ ਵੱਲੋਂ ਨਹੀਂ ਸੀ ਉਹ, ਠੀਕ ਹੈ। ਡਿਪਾਰਟਮੈਂਟ ਵੱਲੋਂ ਜਦੋਂ ਆਏਗੀ ਉਹ ਪੂਰੀ ਪ੍ਰੋਪਰ ਪਲੈਨਿੰਗ ਨਾਲ ਆਏਗੀ, because ਉਹ ਡਿਪਾਰਟਮੈਂਟ ਦੇ ਜਿਹੜੇ ਟੀਚਰਸ ਨੇ ਜੋ ਉੱਥੇ ਬੈਠੇ ਨੇ ਹਨਾ, ਉਹ ਆਪਣੇ ਤੋਂ ਜ਼ਿਆਦਾ ਕੁਆਲੀਫਾਈਡ ਨੇ, ਆਪਣੇ ਤੋਂ ਜ਼ਿਆਦਾ ਐਕਸਪੀਰੀਅੰਸ ਨੇ, ਉਹ ਇੱਦਾਂ ਦੀ ਗਲਤੀ ਨਹੀਂ ਕਰਨਗੇ। ਇਹ ਬੱਚਿਆਂ ਦੁਆਰਾ ਸੀ, ਇਸ ਲਈ ਇੱਦਾਂ ਦੀਆਂ ਥੋੜ੍ਹੀਆਂ ਬਹੁਤੀਆਂ ਗਲਤੀਆਂ ਹੋ ਗਈਆਂ। ਰਿਜ਼ਲਟ ਕੇ ਬਾਅਦ ਕਿਤਨੇ ਟਾਈਮ ਬਾਅਦ ਆ ਜਾਤੀ ਹੈ ਮੈਮ ਕਾਉਂਸਲਿੰਗ?
ਰਿਜ਼ਲਟ ਤੋਂ ਬਾਅਦ ਰਜੇ ਦੇਖੋ, ਕਾਉਂਸਲਿੰਗ ਦਾ ਇਹਨਾਂ ਦਾ ਆਪਣਾ ਆਪਣਾ ਜੀ ਹੈ, ਜਦੋਂ ਇਹਨਾਂ ਦਾ ਜੀ ਕਰਦਾ। ਇਹਦਾ ਕੋਈ ਪਾਰਟਿਕੂਲਰ ਟਾਈਮ ਪੀਰੀਅਡ ਫਿਕਸ ਨਹੀਂ ਹੈ ਕਿ ਇੱਕ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਚਾਰ ਦਿਨਾਂ ਬਾਅਦ। ਜਦੋਂ ਇਹਨਾਂ ਨੂੰ ਟਾਈਮ ਮਿਲਦਾ, ਉਦੋਂ ਹੀ ਇਹ ਸਾਰਾ ਕੁਝ ਕਰ ਦਿੰਦੇ ਨੇ। ਕੋਈ ਪਾਰਟਿਕੂਲਰ ਟਾਈਮ ਫਿਕਸ ਨਹੀਂ ਹੈਗਾ, ਠੀਕ ਹੈ ਜੀ। I think Ludhiana is best. Again, that is depend upon your choice ਕਿ ਤੁਹਾਨੂੰ ਕਿਹੜਾ ਜਿਹੜਾ ਹੈਗਾ ਸੂਟੇਬਲ ਹੈ, ਕਿੱਥੇ ਜਾ ਕੇ ਤੁਸੀਂ ਰਹਿ ਸਕਦੇ ਹੋ ਜਾਂ ਕਿਹੜਾ ਤੁਹਾਡੇ ਲਾਗੇ ਹੈ। ਨੈਕਸਟ, ਮੈਮ, ਕਾਉਂਸਲਿੰਗ ਲਈ income certificate and Punjab resident certificate ਦੀ ਵੀ ਲੋੜ ਹੈ, ਅਸੀਂ ਜਨਰਲ ਹੈ। ਦੇਖੋ ਰਜੇ, ਇਹਦੇ ਵਿੱਚ ਗੱਲ ਇਹ ਹੈ ਕਿ ਮੈਂ ਵੀ ਇੱਕ ਲਿਸਟ ਦੇਖੀ ਸੀ, ਮੈਨੂੰ ਬਹੁਤ ਸਾਰੇ ਬੱਚਿਆਂ ਨੇ ਭੇਜੀ ਸੀਗੀ। ਉਹ ਲਿਸਟ ਦੇ ਵਿੱਚ ਇਹ ਦੋ ਸਰਟੀਫਿਕੇਟ ਲਿਖੇ ਹੋਏ ਸੀਗੇ, ਇਨਕਮ ਸਰਟੀਫਿਕੇਟ। ਇਨਕਮ ਸਰਟੀਫਿਕੇਟ ਦੀ ਜ਼ਰੂਰਤ ਜਿਹੜੇ ਬੱਚੇ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਆ, ਉਹਨਾਂ ਨੂੰ ਨਹੀਂ ਹੈਗੀ, ਠੀਕ ਹੈ। ਕਈ ਬੱਚੇ ਹੁੰਦੇ ਆ ਜਿਹੜੇ ਕਹਿਣ ਲੱਗ ਜਾਂਦੇ ਆ ਕਿ ਮੈਮ, ਅਸੀਂ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਆ ਜੀ, ਅਸੀਂ ਰਿਜ਼ਰਵੇਸ਼ਨ ਸਰਟੀ ਜਿਹੜਾ ਕਾਸਟ ਸਰਟੀਫਿਕੇਟ ਬਣਦਾ, ਉਹ ਕਿਵੇਂ ਬਣਾਈਏ? ਬੇਟਾ, ਤੁਹਾਡਾ ਕੋਈ ਸਰਟੀਫਿਕੇਟ ਨਹੀਂ ਬਣਦਾ। ਜਿਹੜੇ ਬੱਚੇ ਜਨਰਲ ਕੈਟਾਗਰੀ ਚੋਂ ਬਿਲੋਂਗ ਕਰਦੇ ਆ, ਉਹਨਾਂ ਦਾ ਕੋਈ ਸਰਟੀਫਿਕੇਟ ਨਹੀਂ ਬਣਦਾ। ਜਿਹੜੇ ਬੱਚੇ ਰਿਜ਼ਰਵ ਕੈਟਾਗਰੀਜ਼ ਦੇ ਵਿੱਚੋਂ ਬਿਲੋਂਗ ਕਰਦੇ ਨੇ, ਐਸਸੀ, ਐਸਟੀ, ਓਬੀਸੀ, ਉਹਨਾਂ ਦੇ ਸਰਟੀਫਿਕੇਟ ਬਣਦੇ ਨੇ, ਠੀਕ ਹੈ ਜੀ। ਔਰ ਰਹੀ ਗੱਲ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਦੀ, ਤਾਂ ਦੇਖੋ, ਪਿਛਲੀ ਵਾਰ ਇਹਨਾਂ ਨੇ ਮੰਗਿਆ ਨਹੀਂ ਸੀਗਾ। ਇਸ ਵਾਰ ਜਿਹੜੀ ਲਿਸਟ ਆਈ ਹੈ, ਦੇਖੋ, ਉਹ ਵੀ ਆਪਾਂ ਆਫੀਸ਼ੀਅਲ ਲਿਸਟ ਨਹੀਂ ਕਹਿ ਸਕਦੇ, ਸੋ ਹਜੇ ਆਪਾਂ ਵੇਟ ਕਰ ਲੈਂਦੇ ਆਂਗੇ। ਅਦਰਵਾਈਜ਼ ਇਸ ਬਣਾ ਕੇ ਰੱਖ ਲਓਗੇ ਤਾਂ ਉਹਦੇ 'ਚ ਕੋਈ ਦੁਹਰਾਏ ਵਾਲੀ ਗੱਲ ਨਹੀਂ ਹੈ, because Punjab resident certificate ਤੁਹਾਨੂੰ ਅੱਗੇ ਜਾ ਕੇ ਜ਼ਰੂਰਤ ਪਊਗੀ ਉਹ ਕਦੇ ਨਾ ਕਦੇ, ਠੀਕ ਹੈ। ਸੋ ਤੁਸੀਂ ਇਹਦੇ ਲਈ ਜਿਹੜਾ ਵੀ ਪ੍ਰੋਸੀਜਰ ਹੈ, ਤੁਹਾਨੂੰ ਆਪਾਂ ਇੱਕ ਵੀਡੀਓ 'ਚ ਦੱਸ ਦਾਂਗੇ। ਤੁਸੀਂ ਬਣਵਾ ਕੇ ਰੱਖਣਾ, ਬਣਾ ਕੇ ਰੱਖ ਸਕਦੇ ਹੋ। ਬਟ ਜੋ ਪਿਛਲੇ ਸਾਲ ਜਿਹੜੀ ਨਾ ਕਾਉਂਸਲਿੰਗ ਹੋਈ ਸੀ, ਉਸ ਤੋਂ ਪਹਿਲਾਂ ਜਿਹੜੀ ਹੋਈ ਸੀ, ਉਦੋਂ ਪੰਜਾਬ ਰੈਜ਼ੀਡੈਂਟ ਸਰਟੀਫਿਕੇਟ ਨਹੀਂ ਮੰਗਿਆ ਗਿਆ ਸੀਗਾ, ਠੀਕ ਹੈ। ਪਿਛਲੀ ਵਾਰ ਜਿਹੜੇ ਹੈਗੇ ਨੇ ਪੇਰੈਂਟਸ ਦੇ ਵੀ ਆਧਾਰ ਕਾਰਡ ਨਹੀਂ ਮੰਗੇ ਗਏ ਸੀਗੇ। ਬਟ ਦੇਖਦੇ ਆ ਇਸ ਬਾਰੇ ਹੀ ਆਫੀਸ਼ੀਅਲ ਲਿਸਟ ਆ ਜਾਣ ਦੋ। ਆਪਾਂ ਕਿਸੇ ਵੀ ਹੋਰ ਫਿਲਹਾਲ ਆਪਾਂ ਕਿਸੇ ਹੋਰ ਉਤੇ ਇੰਨਾ ਵਿਸ਼ਵਾਸ ਨਹੀਂ ਕਰਾਂਗੇ। ਫਿਲਹਾਲ ਇੱਕ ਵਾਰ ਆਫੀਸ਼ੀਅਲ ਆ ਜਾਣ ਦੋ, ਉਦੋਂ ਆਪਾਂ ਫਿਰ ਸਾਰਾ ਕੁਝ ਸ਼ੁਰੂ ਕਰ ਦਾਂਗੇ, ਠੀਕ ਹੈ। ਉਹੀ ਗੱਲ ਹੈ, ਅਗਰ ਤੁਹਾਡੇ ਕੋਲ ਬਾਈ ਚਾਂਸ ਨਾ ਹੋਇਆ ਤਾਂ ਉਹ ਤੁਹਾਨੂੰ ਕੱਢਦੇ ਨਹੀਂ ਹੈਗੇ, ਤੁਹਾਨੂੰ ਸਮਾਂ ਦੇ ਦੇਣਗੇ ਕਿ ਭਾਈ ਇੰਨੇ ਸਮੇਂ ਦੇ ਵਿੱਚ ਜਿਹੜੀ ਹੈਗੀ ਹੈ ਆਪਣਾ ਇਹ ਇਹ ਡਾਕੂਮੈਂਟ ਬਣਾ ਲਓ, ਠੀਕ ਹੈ। ਚਲੋ ਅੱਗੇ ਦੇਖਦੇ ਹਾਂ। ਮੈਮ, ਜਨਮ ਸਰਟੀਫਿਕੇਟ ਨਾ ਹੋ ਤਾਂ ਮੈਰੀਟੋਰੀਅਸ ਮੇਂ ਨਹੀਂ ਜਾ ਸਕਦੇ? ਨਹੀਂ ਬੇਟਾ, ਇਦਾਂ ਦਾ ਕੋਈ ਸੀਨ ਨਹੀਂ ਹੈ। ਜਿਹੜਾ ਬਰਥ ਸਰਟੀਫਿਕੇਟ ਹੈ, ਬਹੁਤ ਹੀ ਰੇਅਰ ਚਾਂਸ ਸੀ ਜਦੋਂ ਚਾਹੀਦਾ ਸੀਗਾ, ਮਤਲਬ ਪਿਛਲੀ ਵਾਰ ਇਹ ਨਹੀਂ ਮੰਗਿਆ ਗਿਆ ਸੀਗਾ, ਬਟ ਅਗਰ ਮੰਗਿਆ ਵੀ ਤਾਂ ਐਡਾ ਕੋਈ ਚੱਕਰ ਨਹੀਂ ਹੈ। ਵੈਸੇ ਜਨਮ ਸਰਟੀਫਿਕੇਟ ਹੋਣਾ ਚਾਹੀਦਾ, ਅੱਗੇ ਜਾ ਕੇ ਤੁਹਾਨੂੰ ਲੋੜ ਤਾਂ ਪਏਗੀ, ਫਿਰ ਵੀ ਇਹਦਾ ਕੋਈ ਤਾਂ ਕੋਈ ਸੋਰਸ ਹੁੰਦਾ ਹੋਏਗਾ ਕਿ ਦੁਬਾਰਾ ਮਿਲ ਸਕੇ, ਹਨਾ, ਕੁਛ ਇਦਾਂ ਦਾ ਕੋਈ ਨਾ ਕੋਈ ਸੀਨ ਜ਼ਰੂਰ ਹੋਏਗਾ। ਬਟ ਇਦਾਂ ਨਹੀਂ ਹੈ ਕਿ ਤੁਹਾਡੀ ਕਾਉਂਸਲਿੰਗ ਕੈਂਸਲ ਹੋ ਜਾਏਗੀ, because this is not one of the main documents. ਤੁਹਾਡਾ ਮੇਨ ਇਹੀ ਹੈ, ਟੈਂਥ ਦਾ ਤੁਹਾਡਾ ਜਿਹੜਾ ਡੀਐਮਸੀ ਆ ਜਾਏਗਾ, ਉਹ ਜਦੋਂ ਵੀ ਤੁਹਾਡੇ ਉਹਦੇ ਵਿੱਚ ਆ ਜਾਣਗੇ, ਅਪਡੇਟ ਹੋ ਜਾਣਗੇ ਡਿਜੀ ਲੋਕਰ ਦੇ ਵਿੱਚ, ਉਦੋਂ ਤੁਹਾਨੂੰ ਦੱਸ ਦਿੱਤਾ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਬੱਚੇ ਰਿਜ਼ਰਵੇਸ਼ਨ ਦੇ ਅੰਡਰ ਨੇ, ਉਹਨਾਂ ਦਾ ਕਾਸਟ ਸਰਟੀਫਿਕੇਟ ਜ਼ਰੂਰੀ ਹੈ। ਮੈਂ ਫਿਰ ਕਹਿ ਰਹੀ ਹਾਂ, ਜਿਹੜੇ ਬੱਚੇ ਜਨਰਲ ਨੇ, ਉਹਨਾਂ ਦਾ ਕੋਈ ਜਿਹੜਾ ਹੈਗਾ ਕਾਸਟ ਸਰਟੀਫਿਕੇਟ ਨਹੀਂ ਹੁੰਦਾ। ਹੁਣ ਜਿਹੜੇ ਬੱਚਿਆਂ ਨੇ ਡਬਲਿਊ ਐਚ ਐਚ ਦੇ ਅੰਡਰ ਕੀਤਾ, ਉਹਨਾਂ ਕੋਲ ਡਬਲਿਊ ਐਚ ਐਚ ਦਾ ਸਰਟੀਫਿਕੇਟ ਜ਼ਰੂਰੀ ਹੈ। ਜਿਨ੍ਹਾਂ ਨੇ ਅਪਲਾਈ ਨਹੀਂ ਕੀਤਾ, ਉਹਨਾਂ ਨੇ ਕੀ ਕਰਨਾ ਡਬਲਿਊ ਐਚ ਐਚ ਦਾ ਸਰਟੀਫਿਕੇਟ? ਠੀਕ ਹੈ ਜੀ। ਸੋ ਇੱਕ ਗੱਲ ਸੁਣ ਕੇ ਉਹਦੇ ਪਿੱਛੇ ਨਾ ਭੱਜਿਆ ਕਰੋ, ਥੋੜਾ ਸਮਝਿਆ ਕਰੋ, ਠੀਕ ਹੈ ਜੀ। ਅੱਗੇ, ਮੈਮ, ਮੈਰੀਟੋਰੀਅਸ ਐਡਮਿਸ਼ਨ ਲਈ ਕਿੰਨੇ ਮਾਰਕਸ ਚਾਹੀਦੇ ਹੈ? ਬੇਟਾ, ਇਹ ਤਾਂ ਤੁਹਾਨੂੰ ਅਸੀਂ ਮਤਲਬ ਐਡਮਿਸ਼ਨ ਦੇ ਲਈ ਤਾਂ ਦੇਖੋ ਕੱਟ ਆਫ ਜਾਊਗੀ, ਉਹਦਾ ਕੁਆਲੀਫਾਈਂਗ ਮਾਰਕਸ ਜਿਹੜੇ ਹੈਗੇ ਨੇ ਸੱਠ ਨੇਗੇ ਤੇ ਕੁਝ ਬੱਚਿਆਂ ਦੇ ਜਿਹੜੇ ਹੈਗੇ ਨੇ I think ਬਵੰਜਾ ਜਾਂ ਚੁਰੰਜਾ ਵੀ ਸੀਗੇ based upon the reservation. But ਸੱਠ ਕੁ ਨੰਬਰ ਓਵਰਆਲ ਹੁੰਦੇ ਨੇ, ਬਟ ਤੁਹਾਡੀ ਜਿਹੜੀ ਕੱਟ ਆਫ ਹਾਈ ਜਾਏਗੀ। ਸੋ ਇਹ ਤਾਂ ਉਦੋਂ ਹੀ ਪਤਾ ਚੱਲੇਗਾ ਜਦੋਂ ਰਿਜ਼ਲਟ ਆਏਗਾ। ਮੂਵ ਕਰਦੇ ਹਾਂ ਨੈਕਸਟ ਕੁਐਸਚਨ ਦੇ ਉੱਪਰ। ਅੱਗੇ ਜੀ, ਜਿਹੜਾ ਮੈਨੂੰ ਲੱਗ ਰਿਹਾ ਕਿ ਮੈਂ ਰਿਪਲਾਈ ਕਰ ਸਕਦੀ ਹਾਂ, ਆਪਾਂ ਕਰ ਦਿੰਨੇ ਆ। ਦੇਖੋ, ਤਿਰਾਸੀ ਮਾਰਕਸ ਹੈ, ਜਾ ਸਕਦੇ ਹੋ, ਨਹੀਂ ਜਾ ਸਕਦੇ ਹੋ, ਟੈਨਸ਼ਨ ਹੋ ਰਹੀ ਹੈ ਬੇਟਾ, ਆਈ ਨੋ ਕਿ ਤੁਹਾਨੂੰ ਟੈਨਸ਼ਨ ਹੋ ਰਹੀ ਹੈ, ਹਨਾ? ਮੈਂ ਕੰਪਲੀਟਲੀ ਤੁਹਾਡੀ ਇਸ ਫੀਲਿੰਗ ਨੂੰ ਸਮਝ ਸਕਦੀ ਹਾਂ, ਬਟ ਤੁਸੀਂ ਸਮਝੋ ਕਿ ਤੁਸੀਂ ਮਤਲਬ ਅਗਰ ਸਾਨੂੰ ਪੁੱਛ ਰਹੇ ਹੋ, ਅਸੀਂ ਤੁਹਾਡੀ ਬਹੁਤ ਇੱਜ਼ਤ ਕਰਦੇ ਹਾਂ ਕਿ ਤੁਸੀਂ ਸਾਨੂੰ ਇਸ ਕਾਬਿਲ ਸਮਝ ਰਹੇ ਹੋ ਕਿ ਅਸੀਂ ਤੁਹਾਡਾ ਆਨਸਰ ਦੇ ਸਕੀਏ, ਬਟ ਯਕੀਨ ਮੰਨੋ ਰਜੇ, ਮੈਨੂੰ ਕੀ, ਤੁਸੀਂ ਜਿਹਨੂੰ ਮਰਜ਼ੀ ਪੁੱਛ ਰਹੇ ਹੋ, ਜੇ ਤੁਹਾਨੂੰ ਕੋਈ ਕਹਿ ਵੀ ਰਿਹਾ ਕਿ ਹਾਂਜੀ ਹੋ ਜਾਏਗਾ, ਨਹੀਂ ਹੋ ਜਾਏਗਾ, ਉਹ ਗਲਤ ਹੈ। Because ਦੇਖੋ, ਕੱਟ ਆਫ ਆਏਗੀ, ਉਹ ਉਦੋਂ ਹੀ ਪਤਾ ਲੱਗੇਗਾ ਜਦੋਂ ਤੁਹਾਡੀ ਆਫੀਸ਼ੀਅਲ ਲਿਸਟਾਂ ਬਣ ਕੇ ਆ ਜਾਣਗੀਆਂ, ਠੀਕ ਹੈ? ਇਹਦਾ ਜਵਾਬ ਨਾ ਤੁਹਾਨੂੰ ਮੈਂ ਦੇ ਸਕਦੀ ਹਾਂ, ਨਾ ਹੀ ਹਜੇ ਕੋਈ ਹੋਰ ਦੇ ਸਕਦਾ ਸਿਵਾਏ ਡਿਪਾਰਟਮੈਂਟ ਦੇ। ਜਦੋਂ ਲਿਸਟ ਆ ਗਈਆਂ, ਉਦੋਂ ਤੋਂ ਸਾਰਾ ਕੁਝ ਕਲੀਅਰ ਹੋ ਜਾਏਗਾ ਕਿ ਤਿਰਾਸੀ ਵਾਲੇ ਨੂੰ ਐਡਮਿਸ਼ਨ ਮਿਲੇਗੀ ਕਿ ਨਹੀਂ ਮਿਲੇਗੀ, ਠੀਕ ਹੈ ਜੀ? ਹੁਣ ਕਾਉਂਸਲਿੰਗ ਕਦੋਂ ਹੋਏਗੀ ਬੇਟਾ? ਉਹੀ ਅਗੇਨ, ਕਾਉਂਸਲਿੰਗ ਦੇ ਡੇਟਸ ਅਸੀਂ ਥੋੜੀ ਫਿਕਸ ਕਰਨੀਆਂ ਨੇ ਡਿਪਾਰਟਮੈਂਟ ਅਗੇਨ, ਠੀਕ ਹੈ ਜੀ? Okay. Hello madam, arts commerce ਹੁੰਦੇ ਨੇ ਜੀ, ਪਲੀਜ਼ ਦੱਸੋ। ਬੇਟਾ, ਕਾਮਰਸ ਹੁੰਦੀ ਹੈ, ਆਰਟਸ ਨਹੀਂ ਹੁੰਦੀ। ਮੈਰੀਟੋਰੀਅਸ ਸਕੂਲ ਦੀ ਮੈਂ ਗੱਲ ਕਰ ਰਹੀ ਹਾਂ। ਅਗਰ ਸਕੂਲ ਆਫ ਐਮੀਨੈਂਸ ਦੀ ਗੱਲ ਕਰ ਰਹੇ ਹੋ ਤਾਂ ਉੱਥੇ ਆਰਟਸ ਹੁੰਦੀ ਹੈ, ਕਾਮਰਸ ਹੁੰਦੀ ਹੈ, ਨਾਨ ਮੈਡੀਕਲ ਮੈਡੀਕਲ ਹੁੰਦੀ ਹੈ, ਪਰ ਮੈਰੀਟੋਰੀਅਸ ਦੇ ਵਿੱਚ ਆਰਟਸ ਸਟਰੀਮ ਨਹੀਂ ਹੁੰਦੀ। ਕਲੀਅਰ ਹੈ? ਚਲੋ ਅੱਗੇ ਹੋਰ ਥੋੜੇ ਜਿਹੇ ਕਮੈਂਟ ਪੜ੍ਹ ਲੈਂਦੇ ਆ ਜੀ। ਮੈਮ, ਮੈਰੀਟੋਰੀਅਸ ਸਕੂਲ ਵਿੱਚ ਗਰਲਸ ਦੀ ਯੂਨੀਫਾਰਮ ਸਲਵਾਰ ਕੁੜਤੀ ਹੈ ਜਾਂ ਪੈਂਟ ਸ਼ਰਟ ਵੀ ਲੈ ਕੇ ਜਾ ਸਕਦੇ ਆ? ਨਹੀਂ ਜੀ, ਕੁੜੀਆਂ ਦੀ ਉੱਥੇ ਜਿਹੜੀ ਯੂਨੀਫਾਰਮ ਹੈ ਸਲਵਾਰ ਸੂਟ ਹੀ ਹੈ। ਉੱਥੇ ਜਿਹੜੀਆਂ ਕੁੜੀਆਂ ਨੂੰ, ਮਤਲਬ ਕਾਫੀ ਬੱਚੀਆਂ ਹੁੰਦੀਆਂ ਜਿਨ੍ਹਾਂ ਨੂੰ ਹੈਬਿਟ ਨਹੀਂ ਹੁੰਦੀ ਸਲਵਾਰ ਸੂਟ ਪਾਉਣ ਦੀ, ਪਰ ਫਿਰ ਵੀ ਤੁਹਾਨੂੰ ਸਲਵਾਰ ਸੂਟ ਹੀ ਪਾਉਣਾ ਪਊਗਾ। ਤੁਹਾਨੂੰ ਇਦਾਂ ਨਹੀਂ ਹੈ ਕਿ ਅਗਰ ਤੁਸੀਂ ਜੀਨ ਟੌਪ ਪਾਉਂਦੇ ਹੋ ਜਾਂ ਸ਼ਰਟਸ ਪਾਉਂਦੇ ਹੋ ਤਾਂ ਤੁਹਾਨੂੰ ਉਹ ਚੀਜ਼ ਅਲਾਊਡ ਹੈ। ਨਹੀਂ, ਤੁਹਾਨੂੰ ਸਾਰਿਆਂ ਨੂੰ ਹੀ ਸਲਵਾਰ ਸੂਟ ਸਮਾਉਣਾ ਪਊਗਾ, ਅਗਰ ਤੁਸੀਂ ਕੰਫਰਟੇਬਲ ਹੈਗੇ ਹੋ ਤਾਂ ਵੀ ਔਰ ਅਗਰ ਨਹੀਂ ਕੰਫਰਟੇਬਲ ਤਾਂ ਵੀ you have to wear salwar suit only as your uniform, ਠੀਕ ਹੈ? ਔਰ ਉਹ ਡਰੈਸ ਵੀ ਜਿਹੜੀ ਹੈਗੀ ਹੈ ਤੁਸੀਂ ਖੁਦ ਹੀ ਸਿਲਵਾਣੀ ਹੈ। ਜਿਹੜਾ ਕੱਪੜਾ ਤੁਹਾਨੂੰ ਦੱਸ ਦੇਣਗੇ, ਹਰੀ ਜੀ ਸਲਵਾਰ ਹੁੰਦੀ ਹੈ ਔਰ ਜਿਹੜਾ ਕਮੀਜ਼ ਹੁੰਦਾ ਉਹਦਾ ਵੀ ਤੁਹਾਨੂੰ ਪਿਛਲੀ ਡਿਟੇਲ ਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਸੀ। ਇੱਕ ਵਾਰ ਫੇਰ ਤੁਹਾਡੀ ਕਾਉਂਸਲਿੰਗ ਵਗੈਰਾ ਹੋ ਜੇ, ਫਿਰ ਤੁਹਾਨੂੰ ਇਨਫੋਰਮ ਕਰ ਦਾਂਗੇ। ਉਹ ਸਾਰਾ ਕੁਝ ਤੁਸੀਂ ਖੁਦ ਸਿਲਵਾਣਾ ਹੁੰਦਾ, ਠੀਕ ਹੈ? ਇੱਕ ਬੱਚੇ ਦਾ ਮੈਨੂੰ ਆਇਆ ਸੀ ਕਮੈਂਟ, ਮੇਰੇ ਯਾਦ ਹੈ, ਹੁਣ ਪਤਾ ਨਹੀਂ ਇਹਦੇ ਚ ਆਏਗਾ ਕਿ ਨਹੀਂ ਆਏਗਾ, ਮੈਂ ਤੁਹਾਨੂੰ ਦੱਸਦੀ ਹਾਂ। ਉਹ ਬੱਚੇ ਨੇ ਕਿਹਾ ਕਿ ਮੈਮ, ਸਾਡਾ ਜਿਹੜਾ ਖਰਚਾ ਹੋਏਗਾ ਵੀ ਸਾਨੂੰ ਵਾਪਸ ਦੇ ਦੇਣਗੇ, ਸਾਡੇ ਬੈਂਕ ਅਕਾਊਂਟ 'ਚ ਆ ਜਾਏਗਾ? ਜੀ ਨਹੀਂ, ਇਦਾਂ ਦਾ ਕੁਝ ਵੀ ਨਹੀਂ ਹੈ। ਜੋ ਵੀ ਤੁਹਾਡਾ ਖਰਚਾ ਬੇਟਾ, ਉਹ ਤੁਸੀਂ ਆਪਣੀਆਂ ਸੁਵਿਧਾਵਾਂ ਦੇ ਅਕੋਰਡਿੰਗ ਕਰਨਾ। ਦੇਖੋ, ਇੱਕ ਤਾਂ ਹੋ ਗਈਆਂ ਜਿਹੜੀਆਂ ਚੀਜ਼ਾਂ ਜ਼ਰੂਰੀ ਨੇ। ਜ਼ਰੂਰੀ ਕਿਹੜਾ ਕਿਹੜੀਆਂ ਚੀਜ਼ਾਂ ਹੋ ਗਈਆਂ? ਜਿਵੇਂ ਤੁਹਾਡੀ ਯੂਨੀਫਾਰਮ ਹੋ ਗਈ, ਤੁਹਾਡੀ ਪੀਟੀ ਡਰੈਸ ਹੋ ਗਈ, ਹਨਾ, ਤੁਹਾਡੀਆਂ ਨੋਟਬੁੱਕਸ ਹੋ ਗਈਆਂ, ਇਹ ਜ਼ਰੂਰੀ ਹੈ। ਇਹ ਨਹੀਂ ਹੈ ਕਿ ਇਹਦਾ ਖਰਚਾ ਤੁਹਾਨੂੰ ਸਰਕਾਰ ਦੇਗੀ। ਨਹੀਂ, ਸਰਕਾਰ ਨੇ ਇਹਦਾ ਖਰਚਾ ਨਹੀਂ ਦੇਣਾ, ਇਹ ਤਾਂ ਤੁਹਾਨੂੰ ਆਪਦੇ ਲੈਵਲ ਤੇ ਹੀ ਬੇਟਾ ਕਰਨਾ ਪਏਗਾ, ਠੀਕ ਹੈ ਜੀ? ਓਕੇ। ਉਸ ਤੋਂ ਬਾਅਦ, ma'am, I took eighty-three, please tell me that I can get admission in meritorious school after watching this video. I am very uh, depressed because merit list stopped on eighty-four, so please ma'am tell me again. Beta, I am so sorry, I can't help you with this because uh, ਮੈਨੂੰ ਕੀ, ਫਿਲਹਾਲ ਕਿਸੇ ਨੂੰ ਨਹੀਂ ਪਤਾ ਕਿ ਤੁਹਾਡੀ ਕੱਟ ਆਫ ਕਿੱਥੇ ਕੁ ਜਾ ਕੇ ਰੁਕੇਗੀ।
ਮੈਮ, ਪਰਸਨਲ ਰੂਮ ਲੈ ਸਕਦੇ ਹਾਂ? ਜੀ ਨਹੀਂ, ਉੱਥੇ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਮਿਲਦੀ ਕਿ ਸਾਡੀ ਸਿਫਾਰਿਸ਼ ਹੈ ਜਾਂ ਕੁਝ ਇਦਾਂ ਦਾ। ਵੈਸੇ ਚਲੋ ਸਿਫਾਰਿਸ਼ ਦੀ ਤਾਂ ਇੱਥੇ ਗੱਲ ਵੀ ਨਹੀਂ ਹੈ, ਮੈਂ ਤੁਹਾਨੂੰ ਆਪਣੇ ਵੱਲੋਂ ਦੱਸ ਰਹੀ ਹਾਂ। ਕੋਈ ਉੱਥੇ ਪਰਸਨਲ ਰੂਮ ਨਹੀਂ ਹੈ। ਕਿਸੇ ਨੂੰ ਇਹ ਹੈ ਕਿ ਮੈਮ, ਅਸੀਂ ਤਾਂ ਐਡਜਸਟ ਹੀ ਨਹੀਂ ਕਰ ਸਕਦੇ ਜੀ, ਸਾਨੂੰ ਨਹੀਂ ਆਦਤ ਹੈਗੀ ਕਿਸੇ ਨਾਲ ਰੂਮ ਸ਼ੇਅਰ ਕਰਨ ਦੀ, हम तो अकेले रहना चाहते हैं, हम तो बादशाह है मैडम। ऐसा वहाँ पे कुछ नहीं होता ਬੇਟਾ। ਕੋਈ ਪਰਸਨਲ ਰੂਮ ਨਹੀਂ ਹੈਗੇ ਉੱਥੇ। ਜਿਹੜੇ ਰੂਮ ਨੇ, ਹਰੇਕ ਰੂਮ ਦੇ ਵਿੱਚ ਛੇ ਜਣੇ ਤਾਂ ਹੈਗੇ ਹੀ ਹੈਗੇ ਨੇ। ਜਿਹੜੇ ਇੱਕ ਮਤਲਬ ਸੈਂਟਰ ਦੇ ਵਿੱਚ ਰੂਮ ਹੁੰਦੇ ਨੇ, ਉਹ ਥੋੜਾ ਵੱਡਾ ਕਮਰਾ ਹੁੰਦਾ, ਤਾਂ ਉੱਥੇ ਸੱਤ ਬੱਚੇ ਵੀ ਰਹਿੰਦੇ ਨੇ। ਜਿਹੜੀ ਆਪਣੇ ਕੋਲ ਬਲਾਕ ਬੀ ਹੁੰਦਾ, ਉਹਦੇ ਵਿੱਚ ਚਾਰ ਚਾਰ ਜਣੇ ਵੀ ਹੈਗੇ ਨੇ, ਪਰ ਕੋਈ ਇਦਾਂ ਦਾ ਰੂਮ ਤੁਹਾਨੂੰ ਨਹੀਂ ਮਿਲੂਗਾ ਜਿੱਥੇ ਇੱਕ ਇੱਕ ਜਾਣਾ ਰਹਿ ਰਿਹਾ ਹੋਵੇ। ਇੱਕ ਬੱਚੇ ਦਾ ਹੋਰ ਸੀ ਕਿ ਮੈਮ, ਉੱਥੇ ਏਸੀ ਹੁੰਦੇ ਨੇ? ਜੀ ਨਹੀਂ, ਉੱਥੇ ਕੋਈ ਏਸੀ ਨਹੀਂ ਹੁੰਦੇ। ਇੱਕ ਬੱਚੇ ਦਾ ਡਾਊਟ ਸੀਗਾ ਕਿ ਮੈਮ, ਉੱਥੇ ਅਸੀਂ ਕੂਲਰ ਆਪਣੇ ਘਰੋਂ ਲੈ ਕੇ ਜਾ ਸਕਦੇ ਹਾਂ? ਜੀ ਨਹੀਂ, ਉੱਥੇ ਪੱਖੇ ਹੀ ਨੇ ਔਰ ਤੁਹਾਨੂੰ ਪੱਖਿਆਂ ਨਾਲ ਹੀ ਕੰਮ ਚਲਾਉਣਾ ਪਊਗਾ। ਉੱਥੇ ਕੋਈ ਕੂਲਰ ਨਹੀਂ ਹੈ। ਕੋਈ ਤੁਹਾਨੂੰ ਇਹ ਨਹੀਂ ਹੈ ਕਿ ਕੂਲਰ ਸਰਕਾਰ ਵੱਲੋਂ ਭੇਜੇ ਜਾਣਗੇ। ਕੀ ਪਤਾ ਕਿ ਕੋਈ ਸਕੀਮ ਆਵੇ, ਭੇਜੇ ਵੀ ਜਾਣ, ਪਰ ਮੈਨੂੰ ਨਹੀਂ ਲੱਗਦਾ ਕਿ ਜਿਹੜੀ ਸਰਕਾਰ ਹੈ ਉਹ ਮੈਰੀਟੋਰੀਅਸ ਸਕੂਲਾਂ ਤੇ ਕੋਈ ਧਿਆਨ ਦੇ ਰਹੀ ਹੈ ਜਾਂ ਕੋਈ ਧਿਆਨ ਦੇਵੇਗੀ, ਠੀਕ ਆ। ਉਹ ਤਾਂ ਆਇਆ ਵੀ ਬਸ ਚੱਲ ਰਿਹਾ ਕੰਮ, ਠੀਕ ਹੈ ਜੀ। ਤੋ ਬਟ ਫਿਰ ਵੀ ਇਸ ਵਾਰ ਜਿਹੜੇ ਹਿਸਾਬ ਨਾਲ ਮੈਰੀਟੋਰੀਅਸ ਦਾ ਰਿਜ਼ਲਟ ਆਇਆ ਟਵੈਲਥ the, I think ਉਹ ਸਰਕਾਰ ਦਾ ਧਿਆਨ ਆਪਣੇ ਵੱਲ ਜ਼ਰੂਰ ਖਿੱਚੇਗਾ ਐਂਡ ਉਹਦੇ ਵਿੱਚ ਕੁਝ ਵਧੀਆ ਚੀਜ਼ਾਂ ਹੋ ਵੀ ਸਕਦੀਆਂ ਨੇ। ਬਟ ਇਹ ਨਹੀਂ ਹੈ ਕਿ ਤੁਸੀਂ ਆਪਣੇ ਲੈਵਲ ਤੇ ਲੈ ਕੇ ਜਾ ਸਕਦੇ ਹੋ ਕੂਲਰ ਵਗੈਰਾ, ਕੁਝ ਇਦਾਂ ਦਾ ਨਹੀਂ ਕਰਨਾ ਹੈਗਾ, ਠੀਕ ਹੈ। ਉਸ ਤੋਂ ਬਾਅਦ ਮੈਮ, ਅਸੀਂ ਬੋਥ ਆਪਸ਼ਨ ਚੂਜ਼ ਕੀਤੀਆਂ, ਸਾਡੀ ਐਡਮਿਸ਼ਨ ਮੈਰੀਟੋਰੀਅਸ ਸਕੂਲ ਵਿੱਚ ਹੋਵੇਗੀ ਜਾਂ ਐਸਓਈ ਦੇ ਵਿੱਚ? ਬੇਟਾ, ਜਿਹਦੇ 'ਚ ਤੁਹਾਡਾ ਨੇਮ ਆ ਗਿਆ ਕੱਟ ਆਫ ਹੋਣ ਤੋਂ ਬਾਅਦ, ਉਹਦੇ 'ਚ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਐਡਮਿਸ਼ਨ ਲੈ ਸਕਦੇ ਹੋ। ਮੈਡੀਕਲ ਮੈਮ ਇੰਗਲਿਸ਼ ਵਿੱਚ ਹੁੰਦੀ ਆ? ਜੀ ਹਾਂ। ਟੈਂਥ ਤੋਂ ਬਾਅਦ ਤੁਸੀਂ ਜੋ ਵੀ ਪੜ੍ਹਾਈ ਪੜ੍ਹ ਰਹੇ ਹੋ, ਚਾਹੇ ਤੁਸੀਂ ਨਾਨ ਮੈਡੀਕਲ ਕਰਨੀ ਹੈ, ਚਾਹੇ ਮੈਡੀਕਲ ਕਰਨੀ ਹੈ, ਚਾਹੇ ਬੇਟਾ ਤੁਸੀਂ ਕਾਮਰਸ ਕਰਨੀ ਹੈ, ਸਾਰਿਆਂ ਦੀ ਪੜ੍ਹਾਈ ਬੇਟਾ ਇੰਗਲਿਸ਼ ਮੀਡੀਅਮ ਦੇ ਵਿੱਚ ਹੀ ਹੈ। ਯਕੀਨ ਮੰਨੋ, ਸਿਰਫ ਤੁਹਾਨੂੰ ਦੋ ਤੋਂ ਤਿੰਨ ਮਹੀਨੇ ਪੜ੍ਹਾਈ ਔਖੀ ਲੱਗੂਗੀ, ਬਟ ਉਸ ਤੋਂ ਬਾਅਦ ਇੰਗਲਿਸ਼ ਦੇ ਵਿੱਚ ਤੁਸੀਂ ਕੰਫਰਟੇਬਲ ਹੋ ਜਾਓਗੇ। ਮੈਂ ਮੈਨੂੰ ਪਤਾ ਹੈ ਕਿ ਜਦੋਂ ਆਪਾਂ ਇੱਕ ਸਰਕਾਰੀ ਸਕੂਲ ਤੋਂ ਜਾਈਏ ਨਾ, ਤਾਂ ਕਿਤੇ ਨਾ ਕਿਤੇ ਗੈਪ ਕ੍ਰੀਏਟ ਹੋ ਜਾਂਦਾ, because ਜਦੋਂ ਅਸੀਂ ਵੀ ਗਏ ਸੀ ਤਾਂ ਸਾਨੂੰ ਤਿੰਨ ਤੋਂ ਚਾਰ ਮਹੀਨੇ ਕੱਖ ਸਮਝ ਨਹੀਂ ਸੀ ਲੱਗਿਆ। ਬਟ ਜ਼ਰੂਰੀ ਹੈ ਰਾਜੇ ਇੰਗਲਿਸ਼ ਵੀ ਆਉਣੀ, ਕਿਉਂਕਿ ਦੇਖੋ ਅੱਗੇ ਤੁਸੀਂ ਕੋਈ ਕੰਪੀਟੀਟਿਵ ਐਗਜ਼ਾਮ ਦੇਣਾ ਹੈ, ਹਨਾ। ਵੈਸੇ ਤਾਂ ਪਲੱਸ ਟੂ ਤੋਂ ਬਾਅਦ ਹੁਣ ਤੁਹਾਡੀ ਸਾਰੀ ਜਨਰੇਸ਼ਨ ਆਲਮੋਸਟ ਬਾਹਰ ਵੱਲ ਨੂੰ ਹੀ ਹੈ, ਫਿਰ ਵੀ ਤੁਹਾਨੂੰ ਇੰਗਲਿਸ਼ ਤਾਂ ਆਉਣੀ ਹੀ ਚਾਹੀਦੀ ਹੈ। ਸੋ ਇੰਗਲਿਸ਼ ਦੇ ਵਿੱਚ ਆਪਣਾ ਹੱਥ ਖੋਲਣ ਦੇ ਲਈ this is the best option. So English ਤੋਂ ਡਰਨਾ ਨਹੀਂ ਹੈ, ਬਹੁਤ ਹੀ ਸੌਖੀ ਜਿਹੀ ਭਾਸ਼ਾ ਹੈ। ਪਹਿਲਾਂ ਪਹਿਲਾਂ ਔਖੀ ਲੱਗੇਗੀ, ਬਟ ਹੌਲੀ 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 ਆਪਾਂ ਉਹਦੇ ਵਿੱਚ ਢਲ ਜਾਂਗੇ, ਠੀਕ ਹੈ ਜੀ। ਚਲੋ ਅੱਗੇ ਦੇਖ ਲੈਂਦੇ ਹਾਂ ਕੋਈ ਹੋਰ ਕਮੈਂਟ ਹੈ ਜਾਂ ਨਹੀਂ ਹੈ। ਤੇ ਅੱਗੇ ਕੀ ਹੈ? ਜੇ ਤੁਸੀਂ ਇਸ ਬਾਰੇ ਸਾਡੀ ਹੈਲਪ ਕਰ ਸਕਦੇ ਹੋ, ਠੀਕ ਹੈ। ਬੱਚੇ ਦਾ ਰਿਪਲਾਈ ਦਿੱਤਾ ਹੋਇਆ। ਮੈਮ, ਸਕੂਲ ਐਮੀਨੈਂਸ का कब होगा? ਚੁਰੰਜਾ ਰੈਂਕ ਦੀ ਮਾਰਕ ਕੀ ਹੈ ਬੇਟਾ, ਕੋਈ ਉਹ ਨਹੀਂ ਹੈ। ਹੋਰ ਮੈਨੂੰ ਲੱਗਦਾ ਨਹੀਂ ਕਿ ਕੋਈ ਇਦਾਂ ਦਾ ਕਮੈਂਟ ਹੈ ਰਿਪਲਾਈ ਕਰਨ ਵਾਲਾ, ਤੇ ਮੈਂ ਫਿਰ ਵੀ ਇੱਕ ਵਾਰ ਚੈੱਕ ਕਰ ਲੈਣੇ। ਮੈਮ, ਮੈਰੀਟੋਰੀਅਸ ਸਕੂਲ ਰੂਲਸ ਤੇ ਇੱਕ ਵੀਡੀਓ ਬਣਾ ਦਿਓ, ਹੋਸਟਲ ਦੇ ਰੂਲਸ ਕਿਸ ਤਰ੍ਹਾਂ ਰਹਿਣਾ, ਮੋਬਾਈਲ ਔਰ ਲੈਪਟਾਪ ਅਲਾਊਡ ਹੈ ਕਿ ਨਹੀਂ ਹੈ। ਰੂਲਸ ਤੇ ਮੈਂ ਬਣਾ ਦਾਂਗੀ, ਬਟ ਰਜੇ ਉੱਥੇ ਕੋਈ ਮੋਬਾਈਲ ਅਲਾਊਡ ਨਹੀਂ ਹੈ, ਕੋਈ ਲੈਪਟਾਪ ਅਲਾਊਡ ਨਹੀਂ ਹੈ, ਉੱਥੇ ਕੁਝ ਵੀ ਅਲਾਊਡ ਨਹੀਂ ਹੈ, ਠੀਕ ਹੈ। ਤੁਸੀਂ ਆਪਣੇ ਕੋਲ ਕੋਈ ਫੋਨ, ਕੋਈ ਲੈਪਟਾਪ ਨਹੀਂ ਰੱਖ ਸਕਦੇ। ਅਗਰ ਤੁਹਾਡੇ ਕੋਲ ਮਿਲ ਜਾਂਦਾ, ਤੁਹਾਨੂੰ ਰੈਸਟੀਗੇਟ ਕੀਤਾ ਜਾਏਗਾ। ਅਗਰ ਦੂਸਰੀ ਵਾਰ ਮਿਲ ਜਾਂਦਾ, ਤੁਹਾਡਾ ਨਾਮ ਕੱਟ ਕੇ ਤੁਹਾਨੂੰ ਘਰੇ ਭੇਜ ਦਿੱਤਾ ਜਾਏਗਾ। ਹੋਰ ਕੋਈ ਇਦਾਂ ਦਾ ਜੋ ਡਾਊਟ ਹੋਵੇ? ਚਲੋ, I think ਇਹੀ ਹੀ ਮੇਨ ਡਾਊਟ ਸੀਗੇ।
ਮੈਮ, ਕਾਉਂਸਲਿੰਗ ਸ਼ੈਡਿਊਲ ਕਦੋਂ ਆਣਾ ਮੈਮ, ਪਲੀਜ਼ ਦੱਸ ਦਿਓ ਜਲਦੀ ਜਲਦੀ। ਠੀਕ ਹੈ ਜੀ, ਇਹ ਦੇਖਦੇ ਹਾਂ, ਜਦੋਂ ਆ ਗਿਆ ਆਫੀਸ਼ੀਅਲ ਤੁਹਾਨੂੰ ਆਪਾਂ ਦੱਸ ਦਾਂਗੇ। ਠੀਕ ਹੈ, ਚਲੋ। Happy birthday ma'am, God bless you. ਔਰ ਸ਼ੁਕਰੀਆ ਬੇਟਾ। ਪਹਿਲਾਂ ਦੇ ਇਹ ਵੀਡੀਓ ਚ ਕਮੈਂਟ ਹੈ। My name is there at sixteen place in girls, but I don't want to change school. What should I do? Okay, so Rajay, if you don't want to change your school, then there is no need to focus on that, right? ਅਗਰ ਤੁਸੀਂ ਨਹੀਂ ਜਾਣਾ ਮੈਰੀਟੋਰੀਅਸ ਸਕੂਲ, ਤਾਂ ਜਿੱਥੇ ਤੁਹਾਡੀ ਐਡਮਿਸ਼ਨ ਹੈ ਤੁਸੀਂ ਉੱਥੇ ਮਤਲਬ ਉੱਥੇ ਹੀ ਰਹੋ। ਕਾਉਂਸਲਿੰਗ ਤੇ ਨਹੀਂ ਜਾਓਗੇ, ਆਟੋਮੈਟਿਕਲੀ ਤੁਹਾਡਾ ਨਾਮ ਕੱਟਿਆ ਜਾਏਗਾ। ਠੀਕ ਹੈ ਜੀ, ਚਲੋ ਠੀਕ ਹੈ ਜੀ, ਇੱਥੇ ਤੱਕ ਬਹੁਤ ਨੇ I think. Ma'am, S C B C ਦੇ ਜਨਰਲ ਦੀ ਕਿੰਨੀ ਕੱਟ ਆਫ ਹੋਏਗੀ? ਬੇਟਾ, again no comments on that. Ma'am, meritorious school में एन डी ए की प्रेपरेशन करवाते हैं या नहीं? अगर नहीं करवाते तो स्टूडेंट्स खुद कैसे करेंगे, क्योंकि स्टूडेंट्स के पास तो मोबाइल फ़ोन भी नहीं होगा। मैम, बेटा, मेरिटोरियस में एन डी ए की प्रेपरेशन नहीं करवाते, वहाँ पे सिर्फ जे ई और नीट की प्रेपरेशन करवाते हैं। और वही बात है कि अगर आपका एम एन डी ए में जाना है तो फिर आप मतलब अगर मोबाइल फ़ोन से पढ़ना चाहते हो तो डेफिनेटली आपको अपने घर से ही पढ़ना होगा, क्योंकि वहाँ पर फ़ोन अलाउड नहीं है। कोई फ़ोन अलाउड नहीं है, कोई लैपटॉप अलाउड नहीं है, वहाँ पर कुछ भी ऐसा अलाउड नहीं है जो बच्चों को डिस्ट्रैक्ट करता है, क्योंकि आपकी जनरेशन में, जनरेशन बोल दिया, आपका टाइम पीरियड ऐसा होता है कि आप लोग ये जो you know electronic gadgets है, इनका जो यूज़ है वो अपने पक्ष में कम और विपक्ष में ज़्यादा करते हो। तो इसीलिए इन चीज़ों को वहाँ पे कंप्लीटली बैन किया है जो आपको आपकी स्टडी से दूर लेके जाए। ठीक है, नो डाउट आपका वो एक जेन्युइन रीज़न है कि आप पढ़ते हो, बहुत सारे स्टूडेंट्स हैं जो सिर्फ पढ़ते हैं, बट फिर भी बेटा इसका मिसयूज़ हो सकता है, वहाँ का डिसिप्लिन इससे ख़राब हो सकता है, तो वहाँ पे मोबाइल फ़ोन अलाउड नहीं है। If you want to prepare for N D A तो आप अपने नोट्स प्रिपेयर करके वहाँ पे ले जाओ, नोटबुक पे ले जाओ, कोई बुक वगैरह परचेज करके ले जाओ, फिर आप वहाँ से स्टडी कर सकते हो। Meritorious Bathinda and Patiala NEET and the coaching ਵੀ ਮਿਲਦੀ ਹੈ? Please answer my question. ਬੇਟਾ, ਵਿੱਚ ਵਿੱਚ ਬੱਚੇ ਬੋਲ ਰਹੇ ਸੀ ਜਿਹੜੇ ਹੁਣ ਜਾ ਕੇ ਆਏ ਨੇ ਕਿ ਮਿਲਦੀ ਹੈ, ਨਹੀਂ ਮਿਲਦੀ, ਬਟ ਫਿਰ ਵੀ ਹਜੇ ਤੇ ਹੌਚ ਪੌਚ ਵਾਲੀ ਕੰਡੀਸ਼ਨ ਹੈ। ਬਟ ਜਿਹੜੇ ਇਹ ਸਕੂਲਾਂ ਦੇ ਬੱਚੇ ਆ, ਉਹਨਾਂ ਦੇ ਜੇਈ ਨੀਟ ਦਾ ਹੁਣ ਜਿਹੜਾ ਰਿਜ਼ਲਟ ਆਇਆ, ਉਹਦੇ ਚ ਉਹਨਾਂ ਦੇ ਅੱਛੇ ਰੈਂਕ ਆਏ ਹੋਏ ਨੇ, ਸੋ ਇਹਦਾ ਮਤਲਬ ਮਿਲਦੀ ਹੈ ਕਿਤੇ ਨਾ ਕਿਤੇ, ਠੀਕ ਹੈ। ਬਟ ਕਨਫਰਮ ਮੈਂ ਆਪਣੇ ਟੀਚਰਸ ਤੋਂ ਕਰਕੇ ਦੱਸ ਦਾਂਗੀ, ਠੀਕ ਹੈ। ਚਲੋ, When was the counselling of meritorious class ninth? ਉਹ ਵੀ ਹਜੇ ਅੱਜ ਤੱਕ ਕੁਝ ਪਤਾ ਨਹੀਂ ਹੈ, ਤੁਹਾਨੂੰ ਦੱਸ ਦਾਂਗੇ ਜਦੋਂ ਹੀ ਨੋਟੀਫਿਕੇਸ਼ਨ ਆਏਗਾ। ਠੀਕ ਹੈ ਜੀ, ਚਲੋ, I think ਇੰਨੇ ਕੁ ਨਾਮ ਬਹੁਤ ਨੇ। Thank you so much again. ਬਾਕੀ ਡਾਊਟ ਵਗੈਰਾ ਤੁਸੀਂ ਦੱਸ ਦਿਓ, ਫਿਰ ਆਪਾਂ ਤੁਹਾਨੂੰ ਫਿਰ ਬਾਕੀ ਦੇ ਡਾਊਟ ਜਦੋਂ ਮੈਨੂੰ ਹੋਇਆ ਕਿ ਹਾਂ ਹੁਣ ਇੰਨੇ ਡਾਊਟ ਹੋ ਗਏ, ਵੀਡੀਓ ਬਣਾ ਦਈਏ, ਫਿਰ ਆਪਾਂ ਬਣਾ ਦਾਂਗੇ। Thank you so much, God bless you and ਜਲਦੀ ਹੁਣ ਤਾਂ ਸਾਰਾ ਕੁਝ ਹੋਏਗਾ, don't worry. ਜਦੋਂ ਕੋਈ ਅਪਡੇਟ ਹੋਏਗੀ ਤੁਹਾਨੂੰ ਇਨਫੋਰਮ ਕਰ ਦਾਂਗੇ। Thank you ਬੇਟਾ।